ਚੀਫ ਜਸਟਿਸ ਬੀ ਆਰ ਗੋਵੇਈ ਉੱਪਰ ਇੱਕ ਵਕੀਲ ਵੱਲੋਂ ਜੁੱਤੀ ਸੁੱਟੀ ਗਈ ਇਸ ਸਬੰਦੇ ਵਿੱਚ ਹੁਸ਼ਿਆਰਪੁਰ ਦੇ ਵੱਖ-ਵੱਖ ਜਥੇਬੰਦੀਆਂ ਵੱਲੋਂ ਆਰਐਸਐਸ ਅਤੇ ਬੀਜੇਪੀ ਖਿਲਾਫ ਪੁਤਲਾ ਫੂਕ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ

भारतीय जनता मोदावादी मा

बी जे पी आरत मुी मु मुर्दाबाद मुदाबादी बतकरा बंद करो बंद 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 करो, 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 हमले करेंगे, आजादी हमले करेंगे, आजादी बात से, आजादी बात से, आजादी आजादी हमला के रहेंगे आजादी आजादी बात से, आजादी आज़ादी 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 बीजो आज़ादी हमले करलो आज़ादी हमले करेंगे आज़ादी अहमदाबाद ਅੱਜ ਦੇ ਅੱਜ ਸਭ ਤੋਂ ਪਹਿਲਾਂ ਸਾਰਿਆਂ ਦਾ ਜੈਪੀ ਜੈ ਭਾਰਤ ਜਿੱਦਾਂ ਜੇ ਆਪਾਂ ਜਾਣਦੇ ਭਾਰਤੀ ਸਿਵਲਟਾ ਮੁੱਦਾ ਚੱਲਦਾ ਪਿਆ ਤੇ ਚੀਫ ਜਸਟਿਸ ਆਫ ਇੰਡੀਆ ਬੀ ਆਰ ਗੋਵੇਈ ਦੇ ਜੋ ਇੱਕ ਜੁੱਤੀ ਮਾਰਨ ਦੀ ਕੋਸ਼ਿਸ਼ ਕੀਤੀ ਗਿਆ ਰਕੇਸ਼ ਵੱਲੋਂ ਜੋ ਕਿ ਬੜੀ ਮੰਦਭਾਗੀ ਘਟਨਾ ਆ ਔਰ ਨੰਬਰ 1 ਤਾਂ ਉਹਨਾਂ ਨੇ ਜੁੱਤੀ ਮਾਰੀ ਗਈ ਨੰਬਰ 2 ਜਿਸ ਬੰਦੇ ਨੇ ਜੁੱਤੀ ਮਾਰੀ ਉਹਨੂੰ ਬਾਅਦ ਜਿੱਤ ਰਿਹਾ ਕਰ ਦਿੱਤਾ ਗਿਆ ਜੇਕਰ ਬੀ ਆਰ ਗੋਵੇਈ ਦੀ ਜਗ੍ਹਾ ਤੇ ਜੇਕਰ ਕੋਈ ਜਨਰਲ ਦਤ ਹੁੰਦਾ ਤੇ ਜੇਕਰ ਕਿਸੇ ਐਸਸੀ ਜਾਂ ਕਿਸੇ ਮਿਨੋਰਟੀ ਨੇ ਸਿੱਖ ਮੁਸਲਮਾਨ ਜਾਂ ਦਲਿਤ ਨੇ ਜੁੱਤੀ ਮਾਰੀ ਹੁੰਦੀ ਤਾਂ ਉਤੇ ਐਨਐਸਏ ਲੱਗਣਾ ਸੀਗਾ ਦੇਸ਼द्रोह ਦਾ ਪਰਚਾ ਹੋਣਾ ਸੀਗਾ ਇਹ ਬਹੁਤ ਵੱਡਾ ਇੱਕ ਜਾਤੀ ਬਿਤਕਰਾ ਆ ਉਸ ਬਿਤਕੇ ਦੇ ਕਰਕੇ ਅਸੀਂ ਅੱਜ ਇੱਥੇ ਖੜੇ ਆ ਦੇਖੋ ਜਿਹੜੀ ਚੀਫ ਜਸਟਿਸ ਆਫ ਇੰਡੀਆ ਕਿੰਡੀ ਵੱਡੀ ਇੱਕ ਪੋਸਟ ਆ ਐਡੀ ਵੱਡੀ ਪੋਸਟ ਦੇ ਬਾਵਜੂਦ ਇੱਕ ਦਲਿਤ ਅਫਸਰ ਦੇ ਪ੍ਰਤੀ ਇਹਨਾਂ ਮਨੂਵਾਦੀ ਲੋਕਾਂ ਦੀ ਇਹ ਸੋਚ ਆ ਕਿ ਆਮ ਜਿਹੜੇ ਦਲਿਤਾ ਉਹਨਾਂ ਦੇ ਪ੍ਰਤੀ ਕੀ ਸੋਚੋਗੀ ਇਹ ਭਾਰਤ ਦੇ ਵਿੱਚ ਪਹਿਲੀ ਵਾਰੀ ਨਹੀਂ ਹੋਇਆ ਪਹਿਲਾਂ ਵੀ ਭਾਰਤ ਦੇਸ਼ ਵਿੱਚ ਜਿਹੜੇ ਰਾਸ਼ਟਰਪਤੀ ਆ ਭਾਰਤ ਦੇ ਰਾਸ਼ਟਰਪਤੀ ਨੂੰ ਮੰਦਰ ਵਿੱਚ ਬਣਾ ਦਿੱਤਾ ਗਿਆ ਸੀਗਾ ਤੇ ਅੱਜ ਇਹ ਉਹੀ ਪ੍ਰਵਿਰਤੀ ਆ ਇਹ ਉਹੀ ਲੋਕ ਆ ਜਿਨ੍ਹਾਂ ਨੇ ਸੁਭਿਤਰੀਬਾਈ ਫੁਲੇਜਰੋ ਔਰਤਾਂ ਨੂੰ ਪੜ੍ਹਾਉਣ ਦੇ ਲਈ ਉਹਨਾਂ ਦੇ ਵੱੱਟੇ ਮਾਰਦੇ ਸੀਗੇ ਉਹਨਾਂ ਤੇ ਗਾਰਾ ਸਿੱਟਦੇ ਸੀ ਇਹ ਉਹੀ ਲੋਕ ਆ ਜਿਨ੍ਹਾਂ ਨੇ ਅੱਜ ਜਸਿਸ ਵੀ ਆਰ ਗਵਈ ਦੇ ਉੱਤੇ ਜਿਹੜਾ ਜੁੱਤਾ ਮਾਰਨ ਦੀ ਇਹਨਾਂ ਨੇ ਕੋਸ਼ਿਸ਼ ਜਿਹੜੀ ਆ ਕੀਤੀ ਆ ਉਹ ਦਲਿਤ ਸਮਾਜ ਐਸਸੀ ਬੀਸੀ ਤੇ ਘੱਟ ਗਿਣ ਕੇ ਸਮਾਜ ਇਸ ਚੀਜ਼ ਨੂੰ ਕਦੀ ਬਰਦਾਸ਼ਤ ਨਹੀਂ ਕਰੂਗਾ ਉਹਦੇ ਬਰੋ ਵਿੱਚ ਅੱਜ ਸੀ ਆਰਐਸਐਸ ਤੇ ਬੀਜੇਪੀ ਮੋਹਨ ਭਾਗੋ ਦੇ ਉਹ ਪੁੱਤਲਾ ਉਪਕੁੰਜਾਰੇ ਹੀ ਇੱਦਾਂ ਦੇਖੋ ਕਿੰਨੇ ਦਿਨ ਹੋਣ ਦੇ ਬਾਵਜੂਦ ਵੀ ਮੈਂ ਉੱਤੇ ਕੋਈ ਪ੍ਰਚਾਰ ਦਿੱਤਾ ਗਿਆ ਨਾ ਤਾਂ ਉਹ ਉਸੂਛੜਤ ਗਿਆ। ਦੇਖੋ ਇਹ ਜਿਹੜੀ ਘਟਨਾ ਨਾ ਇਹ ਇੰਡੀਆ ਦੇ ਵਿੱਚ ਦਲਤਾਂ ਦੀ ਪੋਜੀਸ਼ਨ ਬਾਰੇ ਦੱਸਦੀ ਆ। ਇਹ ਕਿੰਦਾ ਦੇਸ਼ ਦੇ ਵਿੱਚ ਪਿਪਰਵਾਦ ਜਾਂ ਬ੍ਰਾਹਮਣਵਾਦ ਕਿੰਨਾ ਭਾਰੂ ਆ ਤੇ ਇਸ ਨਾਤੰਕਤਾ ਵਾਲੇ ਜਾਂ ਆਰਐਸਐਸ ਵਾਲੇ ਭਾਜੀਪੀ ਵਾਲੇ ਇਹਨਾਂ ਦੀ ਪਾਲਿਸੀ ਕਿੱਦਾਂ ਰਨ ਕਰ ਰਹੀ ਆ ਕਿ ਇੱਕ ਸੁਪਰੀਮ ਕੋਰਟ ਦਾ ਮੁੱਖ ਜੱਜ ਤੇ ਲਈ ਇੱਕ ਅਲਕੇਸ਼ ਨਾਮ ਦਾ ਜਿਹੜਾ ਉੱਥੇ ਦਾ ਇੱਕ ਸੀਨੀਅਰ ਵਕੀਲ ਸੀ ਉਹ ਐਦਾਂ ਸੋਚ ਸਕਦਾ ਮੈਂ ਉਹਦਾ ਸੋਚਣਾ ਹੀ ਭਾਰੂ ਆ ਤੇ ਉਹਨੇ ਜੋ ਕਾਰਵਾਈ ਕੀਤੀ ਹੈ ਇਹ ਬਹੁਤ ਹੀ ਗਲਤ ਆ ਤੇ ਉਹਦੇ ਤੇ ਮਤਲਬ ਸਾਡੇ ਵੱਲੋਂ ਤਾਂ ਐ ਆ ਵੀ ਉਹਤੇ ਸਖਤ ਜਦੋਂ ਅਸੀਂ ਕਾਰਵਾਈ ਕਰਨੇ ਆ ਨਾ ਤੇ ਸਾਨੂੰ ਦੀਦਾ ਨਹੀਂ ਵੀ ਉਹਤੇ ਕੀ ਕਾਰਵਾਈ ਹੋਊਗੀ ਤੇ ਮਤਲਬ ਅਸੀਂ ਇਹਨਾਂ ਦੀ ਜਿਹੜੀ ਆ ਸੰਸਥਾਾਂ ਆ ਇਹ ਚੀਜ਼ਾਂ ਨੂੰ ਪੈਕ ਕਰਦੀਆਂ ਆਰਐਸਐਸ ਬੀਜੇਪੀ ਅਸੀਂ ਉਹਨਾਂ ਦਾ ਦੇਖੋ ਭੋਨ ਭਾਗਵਤ ਦਾ ਪਤਲਾ ਬੁਕਰਿਆ ਇਹਨਾਂ ਨੇ ਪੂਰੇ ਇੰਡੀਆ ਦੇ ਵਿੱਚ ਜਿਹੜਾ ਆ ਇੱਥੇ ਦਲਤਾਂ ਦਾ ਜਾਂ ਜਿਹੜੀਆਂ ਮਿਨੋਰਟੀਸ ਆ ਉਹਨਾਂ ਦਾ ਜੀਣਾ ਜਿਹੜਾ ਆ ਉਹ ਦੁਰਵਰ ਕੀਤਾ ਹੋਇਆ ਆ ਇਹਨਾਂ ਦੀਆਂ ਪਾਲਿਸੀਆਂ ਇਹਨਾਂ ਦੀ ਵਿਚਾਰਧਾਰਾ ਜਿਹੜੀ ਮਨੁੱਖਤਾ ਦੇ ਵਿਰੋਧੀ ਆ ਘੱਟ ਗਿਣਤੀ ਨਾਲ ਅਕਸਰ ਇਹਦਾ ਜੋ ਕੀ ਮਾਰਦਾ ਤਾਂ ਆਉਂਦੀਆਂ ਹਨ ਪਰ ਫਿਰ ਵੀ ਕਿਸੇ ਨਾ ਕਿਸੇ ਇਕੱਠੇ ਆਉਂਦੀ ਲੋੜ ਆ ਸਾਡਾ ਭਾਈਚਾਰਾ ਕਿਉਂ ਇਕੱਠਾ ਨਹੀਂ ਹੋ ਰਿਹਾ ਸੀ ਨਹੀਂ ਦੇਖੋ ਅਸੀਂ ਇਕੱਠੇ ਆਂ ਦਰਸਲ ਜਾਗਰਤਤਾ ਦੀ ਥੋੜੀ ਘਾਟ ਹੁੰਦੀ ਆ ਪਰ ਐਂ ਦੀ ਗੱਲ ਨਹੀਂ ਅੱਜ ਤੁਸੀਂ ਦੇਖੋ ਇੱਕ ਵੱਡੀ ਗੈਂਦੀ ਦੇ ਵਿੱਚ ਸੀ ਇੱਥੇ ਸਾਰੇ ਜਣੇ ਇਕੱਠੇ ਹੋਏ ਆ ਅੱਜ ਇੱਕ ਗੱਲ ਕੀਤੀ ਆਵੇ ਤਾਂ ਕੁਝ ਹੀ ਸਮਾਂ ਪਹਿਲਾਂ ਇੱਕ 5 ਸਾਲਾਂ ਬੱਚੇ ਨਾਲ ਬੜੀ ਬੇਰਹਿਮੀ ਨਾਲ ਰਵੀਦ ਨਾਲ ਕੀਤੀ ਗਈ ਤਾਂ ਅੱਜ ਉਹੀ ਘਟਨਾ ਇੱਕ ਬਾਗਪੁਰ ਦੇ ਇਲਾਕੇ ਵੀ ਵਾਪਰੀ ਆ ਇਨਨ ਕਿੱਦਾਂ ਦੇ ਦੇਉ ਕਿ ਇਹਨਾਂ ਨੂੰ ਚਾਹ ਹੋ ਗਿਆ ਕਿ ਉਹਦੀ ਪ੍ਰਵਾਸੀ ਪ੍ਰਵਾਸੀ ਆਹ ਲਓ ਇਹ ਇੱਕ ਬੱਚੇ ਨਾਲ ਕਿਸੇ ਨੇ ਦੇਖ ਲਿਆ ਤੇ ਬਚਾ ਹੋ ਗਿਆ ਇਹ ਸਾਡੇ ਨਾਲੇ ਧਿਆਨ ਚ ਨਹੀਂ ਆਈ ਗੱਲ ਇਹ ਮੈਂ ਤੁਹਾਡੇ ਕੋਲ ਫਸਟ ਟਾਈਮ ਇਹ ਗੱਲ ਸੁਣੀ ਆ ਆਪਾਂ ਜੇ ਸਵੇਰ ਦੀ ਗੱਲ ਆ ਤਾਂ ਆਪਾਂ ਇਸ ਜਿਹੜੀ ਇਹ ਪ੍ਰੋਗਰਾਮ ਤੋਂ ਬਾਅਦ ਅਸੀਂ ਇਸ ਵੱਲ ਵੱਲ ਜ਼ਰੂਰ ਧਿਆਨ ਦਵਾਂਗੇ